ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਮੀਂਹ ਪੈ ਰਿਹਾ ਅੱਜ ਸਵੇਰ ਦਾ ਹੀ। ਪੈ ਪਰ ਥੋੜਾ ਥੋੜਾ ਜਿਹਾ ਹੀ ਰਿਹਾ, ਭੂਰ ਭੂਰ ਜੀ ਉਹ।
ਹਾਂਜੀ, ਤੇਜ਼ ਨਹੀਂ ਹੋਇਆ ਬਹੁਤਾ ਇੱਕ ਵਾਰ ਵੀ।
ਤੇਜ਼ ਨਹੀਂ ਪਿਆ।
ਬਾਬਾ ਜੀ ਨੂੰ ਤਾਂ ਠੰਡ ਵੀ ਲੱਗਣ ਲੱਗ ਗਈ ਉਰੇ ਪਿਆਂ ਨੂੰ।
ਹਵਾ ਲੱਗਦੀ ਫਿਰ ਹਥਿਆਰ ਪਰ ਹਵਾ ਲੰਘਦੀ ਹੈ, ਠੰਡਾ ਮੌਸਮ ਆ, ਠੰਡ ਲੱਗਣੀ ਓ ਆ।
ਨਾ ਇੰਨੀ ਵੀ ਨਹੀਂ ਹੈਗੀ।
ਮੈਂ ਕਿਹਾ ਬਾਬਾ ਜੀ ਕਿਤੇ ਰਜਾਈ ਨਹੀਂ ਭੇਕਣੀ ਪਈ ਆ।
ਰੌਲਾ ਤਾਂ ਮੈਨੂੰ ਕਦੇ ਪਾਉਂਦੇ ਚਾਦਰਾ ਲਿਆ ਦੇ, ਮੈਂ ਕਿਹਾ ਲਿਆ ਦਾਂਗਾ ਜੀ। ਫਿਰ ਅੰਦਰੇ ਲੰਘੇ ਤੇ ਰੋਟੀ ਰੂਟੀ ਖਾਣੀ।
ਮੌਸਮ ਬਹੁਤ ਵਧੀਆ ਹੈ।
ਮਤਲਬ ਠੰਡਾ, ਹਵਾ ਠੰਡੀ ਆਉਂਦੀ ਆ।
ਐਨ ਦੇਖ ਤਾਂ ਸਹੀ, ਹਜੇ ਪੱਖਾ ਵੀ ਨਹੀਂ ਚੱਲਦਾ।
ਐਨ ਹਵਾ ਚੱਲਦੀ।
ਹੂੰ।
ਆਹ ਦੇਖ ਉੱਪਰ ਠੰਡ
ਉਹ ਵੀ ਬੱਦਲ ਬਾਈ ਜੀ ਆ ਹਲੇ ਵੀ।
ਨਾ ਪੈਂਦਾ ਨਾ ਮਤਲਬ ਪੜਦਾ
ਹੂੰ।
ਆ ਦੁਆਲੇ ਪੈ ਰਿਹਾ ਕਿਤੇ, ਗਰਜਦਾ ਬਥੇਰਾ ਹੈ।
ਹੂੰ।
ਹੈ।
ਗਰਜਦਾ ਬਥੇਰਾ ਹੈ।
ਹੂੰ।
ਬਾਬਾ ਜੀ ਕਹਿੰਦੇ ਪਹਾੜਾਂ 'ਚ ਵੱਲ ਪੈਂਦਾ ਉਹ।
ਪਹਾੜਾਂ 'ਚ ਤਾਂ ਰੈੱਡ ਅਲਰਟ ਦੱਸਿਆ ਵਾ ਭਲਾ।
ਹਾਂ।
ਪੈਂਦਾ।
ਆਪਣੇ ਵੀ ਕਿਤੇ ਨਾ ਕਿਤੇ ਪੈ ਤੇ ਰਿਹਾ ਹੀ ਆ। ਸਵੇਰੇ ਚਮਕੌਰ ਸਾਹਿਬ ਖਾਸਾ ਪਿਆ, ਤੁਹਾਨੂੰ ਦਿਖਾਇਆ ਨੀ ਤਾਂ ਵੀਡੀਓ ਚੱਲਦੀ ਸੀ।
ਹਾਂਜੀ।
ਅੱਛਾ।
ਆਪਣੇ ਹੈ ਨਹੀਂ ਉਰੇ।
ਆਹੋ, ਕਿਤੇ ਜ਼ਿਆਦਾ ਕਿਸੇ ਪਾਸੇ ਆ ਘੜੀ ਮਾ ਆਏ ਹੋ ਜਾਣਾ ਬਾ, ਇੱਧਰ ਹੋ ਗਿਆ, ਉੱਧਰ ਹੋ ਗਿਆ।
ਹੂੰ।
ਹੁਣ ਆਇਆ ਦੁਬਾਰਾ ਫੇਰ ਆ ਗਿਆ, ਤੇਜ਼ ਹੋ ਗਿਆ।
ਚੱਲੀ ਜਾਂਦਾ ਵਧੀਆ।
ਇਹਦਾ ਵੀ ਟਾਈਮ ਆ ਜੀ।
ਬਹੁਤਾ ਸਪੀਡ ਨਾਲ ਨਾ ਪਵੇ, ਨੱਕੇ ਹੀ ਤੋੜਨੇ ਆ। ਪਈ ਜਾਵੇ ਥੋੜਾ ਥੋੜਾ ਹੈ।
ਉੱਪਰਲਾ ਖਾਲੀ ਹੋ ਤਾਂ, ਉੱਪਰਲੇ ਤਾਂ ਖਾਲੀ ਹੋ ਜੇ ਤੇ ਸੁੱਕੇ ਵੇ ਤੇ।
ਫਿਰ ਕੋਈ ਨਹੀਂ ਤਾਂ
ਇੱਕ ਕਿਆਰਾ ਖਾਲੀ ਹੋਣਾ, ਹੇਠਲੇ 'ਚ ਤਾਂ ਹੋਣਾ ਪਾਣੀ ਹੈ।
ਹੂੰ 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 ਹੂੰ। ਜਿਹੜਾ ਉਹਦੇ ਕੋਲ ਆ, ਮੋਟਰ ਕੋਲ ਉਹ, ਹਾਂ।
ਹਾਂ, ਉਹ ਖਾਲੀ ਹੋਣਾ। ਦੂਆ ਜਿਹੜਾ ਹੋ ਗਿਆ
ਉਧਰ ਨਹੀਂ ਗਿਆ।
ਉਧਰੋਂ ਨੱਕਾ ਖੁੱਲ ਗਿਆ ਤਾਂ ਉਹਦਾ ਲਾਇਆ ਹੀ ਨਹੀਂ ਮੈਂ ਕੱਲ।
ਤਾਂ ਹੀ।
ਫਿਰ ਕੋਈ
ਅੱਜ ਭਰ ਦੂੰਗੇ, ਦੁਪਹਿਰੇ ਤੇ ਆਉਣੀ ਆ।
ਭਰ ਦਿਓ।
ਨਾ ਚੱਲਦੀ ਤੀ ਹੁਣ।
ਲਾਈਟ ਚੱਲਦੀ?
ਹਾਂਜੀ।
ਕਿਹਦੀ ਚਲਾਈ ਸੀ?
ਆਈ ਵੀ ਤੀ ਸਵੇਰੇ।
ਚਲਾ ਦੇਣੀ ਸੀ 10 ਮਿੰਟ ਤੁਸੀਂ।
ਅਸੀਂ ਕਿਹਾ ਮੀਂਹ ਤਾਂ ਆ ਜਾਣਾ, ਬੱਦਲਵਾਈ ਪੂਰੀ ਤੀ ਜਦ ਸਾਨੂੰ ਕਿਆ ਪਤਾ ਤਾ।
5 ਮਿੰਟ ਤਾਂ ਲੱਗਣੇ ਤੇ ਉਹਨੂੰ।
ਉਹ ਲੱਗਦਾ ਕੁਛ ਨਹੀਂ।
ਜਿੰਨੇ ਤੁਸੀਂ ਅੰਬੀਆਂ ਤੋੜਨੇ ਤੇ ਇੰਨੇ ਚ ਭਰ ਜਾਣਾ ਤਾਂ ਉਹਨੇ ਨੱਕਾ ਪਰਲਾ ਬੰਦ ਕਰਨਾ ਤਾਂ।
ਬਾਅਦ ਚ ਆਈ ਹੈ ਜਦ ਅਸੀਂ ਆਉਣ ਲੱਗੇ ਜੀ, ਜਦ ਝੋਲੇ ਝੋਲੇ ਚੱਕ ਲਏ ਅਸੀਂ, ਜਦ ਆਈ ਆ।
ਉਹ ਪਰਲਾ ਨੱਕਾ ਬੰਦ ਕਰ ਦੇਣਾ ਤਾ। ਉਹ ਮੈਂ ਖੋਲਿਆ ਵਾ ਤਾਂ ਕੱਲ ਚੱਲਦੀ ਦੀ ਮੋਟਰ ਵੀਰ ਦੇ। ਉਹ ਮੈਂ ਕਿਹਾ ਚੱਲ ਭਰ ਲਾ, ਭਰੀ ਜਾਊ।
ਆ ਆ ਆ ਜਿਹੜੀ ਉੱਪਰ ਦੀ ਬੂੰਦ ਪੈਂਦੀ ਹੈ, ਇਹਦੀ ਗੱਲ ਹੋਰ ਆ।
ਫਿਰ ਉਹ ਤੋਂ ਬਾਅਦ ਬੰਦ ਕਰਿਆ ਨਹੀਂ ਉਹ ਉੱਕਣਾ ਹੀ ਉੱਪਰ ਹੀ ਖਾਲੀ ਹੋ ਗਿਆ ਉਹ ਪਰਾਂ।
ਹਾਂ, ਇਹਦੀ ਵਰਗੀ ਥੋੜ੍ਹਾ ਆ, ਇਹ ਤਾਂ ਲੱਗਦਾ ਬਹੁਤ ਆ।
ਲੱਗਦਾ ਤਾਂ ਹੈਗਾ, ਕਈ ਵਾਰੀ ਜ਼ਿਆਦਾ ਵੀ ਲੱਗ ਜਾਂਦਾ ਇਹ।
ਹਾਂ, ਜ਼ਿਆਦਾ ਕਾਹਤੇ ਲੱਗੂ?
ਰੜੋਏ ਲੈ ਜਾਂਦਾ ਏ।
ਸਭ ਕੁਝ ਰੜੋਲੇ ਨੂੰ ਜਾਂਦਾ, ਇਹਨੇ ਕਹਿੰਦਾ ਸਣਾ ਕੁਛ।
ਬਸ ਫਿਰ ਕੋਈ ਨਹੀਂ, ਤਾਂ ਚਲੀ ਉੱਧਰ ਤੇ ਇੱਧਰ ਤੇ ਆ ਜਾਣਾ, ਉੱਧਰ ਤੇ ਉੱਧਰ ਨੂੰ ਚਲੀ ਜਾਣਾ।
ਹਾਂ।
ਹਾਂ।
ਬਸ ਛਿੜਕੜਾ ਜਿਹਾ ਹੀ ਚੱਲਦਾ ਸਵੇਰ ਦਾ।
ਰਾਤ ਦੇ ਰਾਤ ਦੇ ਬੁਖਾਰ ਨੇ ਤੰਗ ਕਰੇ ਪਏ ਆ।
ਹੂੰ।
ਡਰ ਲੱਗ
ਮੱਛਰ ਲੜ ਗਏ।
ਮੱਛਰ ਤੋਂ ਕਿਤੇ ਡੇਂਗੂ ਕਰਾ ਦੂੰਗੇ।
ਹਾਂ, ਹੋਰ
ਮੱਛਰ।
ਵੈਸੇ ਹੀ ਬਸ ਕੱਲ
ਇਹ ਚੀਜ਼ ਜੀ ਹੈ।
ਹੋ ਜਾਂਦਾ ਮੌਸਮ ਚੇਂਜ ਆ ਕਦੇ ਕੁਛ ਆ।
ਹੂੰ।
ਹੂੰ।
ਮੌਸਮ ਚੇਂਜ ਕਰਕੇ ਉਹ ਆ।
ਬੁਖਾਰ ਆ, ਇਹ ਵੀ ਚੜਦਾ ਰਹਿੰਦਾ ਮਾੜਾ ਮੋਟਾ, ਚੜਨਾ ਵੀ ਚਾਹੀਦਾ।
ਆਹੋ।
ਟਾਈਮ ਕਹਿੰਦਾ।
ਪਰ ਉਰੇ ਹਵਾ ਵਧੀਆ ਲੱਗਦੀ ਆ ਬਿਨਾਂ ਪੱਖੇ ਤੋਂ ਸੀ।
ਉਹ ਤਾਂ ਹਵਾ ਤਾਂ ਹੈ ਹੀ ਆ ਪੂਰੀ ਐ ਨਾਲੇ।
ਪਤਾ ਭਾਬੀ ਨੇ ਪੱਖਾ ਵੀ ਲਾਇਆ ਹੋਇਆ ਤਾਂ ਮੈਂ ਬੰਦ ਕਰਤਾ ਤਾ। ਮੈਂ ਕਿਹਾ ਭਾਬੀ ਇੰਨੀ ਤਾਂ ਵਧੀਆ ਹਵਾ ਲੱਗਦੀ।
ਚਾਹੇ ਤਾਂ ਇੱਧਰਲੀ ਹਵਾ ਚੱਲੇ, ਚਾਹੇ ਇੱਧਰਲੀ ਚੱਲੇ, ਦੋਹੇ ਹਵਾ ਉਰੀ
ਦੋਹੇ ਪਾਸੇ ਹਵਾ ਆਉਂਦੀ।
ਇੱਥੇ ਪੂਰੀ ਆਉਂਦੀ ਚਾਰ ਚੁਫੇਰੇ ਤੇ ਹਵਾ ਉਰੇ ਪੂਰੀ ਆਉਂਦੀ ਹੈ।
ਉਰੀ ਨੂੰ ਹਵਾ ਲੱਗਣੀ ਆ।
ਇੱਧਰ ਤੇ ਖਾਏਗੀ ਇੱਧਰ ਨੂੰ ਜਾਣੀ, ਇੱਧਰ ਤੇ ਖਾਏਗੀ ਇੱਧਰ ਨੂੰ।
ਸਿਆਲਾਂ ਚ ਉਰੀ ਠੰਡ ਲੱਗਦੀ, ਔਖਾ ਹੁੰਦਾ ਏ।
ਬਾਬਾ ਜੀ ਕਹਿੰਦਾ ਤੇ ਹਰੀਆਂ ਚਾਦਰਾਂ ਪਾ ਦੇ ਦੋਵਾਂ ਪਾਸੇ।
ਸਾਡੀ ਸਲਾਹ ਤੀ ਉਹ ਲੈਂਟਰ ਹੋਰ ਉੱਥੇ ਤੱਕ ਹੋਣਾ ਚਾਹੀਦਾ ਤਾਂ।
ਨਹੀਂ, ਉਹ ਜੇ ਲੈਂਟਰ ਨਹੀਂ
ਉਹ ਲੈਂਟਰ।
ਲੈਂਟਰ ਤਾਂ ਹੁਣ ਵੀ ਪੈ ਜੂ, ਚੱਲ ਆ ਵੀ ਪੈ ਜੂ ਮੂਰੇ ਵੀ।
ਨਾ ਉਹ ਕਹਿੰਦੇ ਅਸੀਂ ਕਿ ਲੈਂਟਰ ਰਸੋਈ ਤੱਕ ਹੋਣਾ ਚਾਹੀਦਾ ਤਾਂ ਉੱਪਰ ਉੱਥੇ। ਉਹ ਪੁਆਇੰਟ ਤੇ ਬਰਾਬਰ ਹੋ ਜਾਣਾ ਤਾਂ ਫਿਰ।
ਐ ਤਾਂ ਫਿਰ
ਉਹ ਐਂ ਤਾਂ ਫਿਰ ਤੂੰ ਕਹੂੰਗਾ ਮੂਰੇ ਵੀ ਹੋਰ ਚਾਹੀਦਾ।
ਹਾਂ, ਇਹ ਤਾਂ ਜਿਹੜਾ ਕੋਈ ਕਹੀ ਜਾਣਾ ਜਾਣੀ ਉਹ ਚਾਦਰ ਜੇ ਮੀਂਹ ਆਉਂਦਾ ਇੱਧਰ ਤੇ ਕਰ ਲਾ।
ਹੁਣ ਉੱਪਰਲੇ ਕਮਰੇ 'ਚ ਗਿਆ ਕੋਈ?
ਨਾ ਜੀ।
ਸਾਲ ਹੋ ਗਿਆ ਜਦੇ ਥੱਲੇ ਆਏ ਆ।
ਉਹ ਫਿਰ ਉੱਪਰਲਾ ਗਰਮੀਆਂ 'ਚ ਨਹੀਂ ਜਾ ਹੁੰਦਾ ਉੱਪਰ। ਹੁਣ ਤਾਂ ਸਿਆਲਾਂ 'ਚ ਵੀ ਨਹੀਂ ਗਏ ਇਸ ਵਾਰੀ।
ਉਹ ਜੇ ਆਪਣੇ ਇੱਧਰ ਤੇ ਮੀਂਹ ਆਉਂਦਾ ਉੱਧਰ ਕਰ ਲਾ, ਉੱਧਰ ਬੜਾ ਫਾਇਦਾ ਥੋੜ੍ਹਾ ਜਿਹਾ ਹਰੀ ਜੀ ਚਾਦਰ ਦਾ ਆਪਣੇ ਫਿਰ ਬਚੜ ਦੀ।
ਹਰੀ
ਹਾਂ, ਬਾਛੜ ਤੋਂ ਹੈਗਾ ਏ।
ਚਾਦਰ ਤੜਾ ਕੇ ਪਰਾਂ ਮਾਰਨੀ ਉਹਨੂੰ।
ਨਾ ਉਹ ਤਾਂ ਜੇ
ਨਾ ਉੜਦੀ ਤਾਂ ਨਹੀਂ ਜੀ, ਜੇ ਟਾਈਟ ਕਰਕੇ ਬੰਨੀਏ।
ਹਵਾ 'ਚ ਕਿੱਥੇ ਖੜਨੀ ਇੰਨੀ 'ਚ।
ਉਹ ਠੀਕ ਹੇਠਾਂ ਕੋ ਬੰਨੇ ਸਹੀ ਹੈ, ਠੀਕ ਹੈ।
ਬਾਕੀ ਦੇਖਦੇ ਆ ਹੁਣ ਸੌਦਾ ਹੁੰਦਾ ਕਿ ਨਹੀਂ ਬੂਟਿਆਂ ਦਾ। ਚੱਲਦਾ ਅਜੇ। ਉਹ ਕਹਿੰਦਾ ਹੁਣ ਇੱਕ ਮਹੀਨਾ ਫੈਕਟਰੀਆਂ ਬੰਦ ਰਹਿਣੀਆਂ।
ਚੱਲ ਕੋਈ ਨਾ ਫਿਰ।
ਜਮਨਾ ਨਗਰ ਉਹ ਚੱਲ ਪੈਣਾ ਨਾ ਤਿਉਹਾਰ ਤੇਰਾ ਕਾਵੜੀਆਂ ਦਾ ਮੇਲਾ, ਜਿਹੜਾ ਹਰਿਦੁਆਰ ਨੂੰ ਜਾਂਦਾ।
ਅੱਛਾ। ਅੱਛਾ।
ਉਹ ਇੱਕ ਮਹੀਨਾ ਕਹਿੰਦਾ ਉੱਥੇ ਫੈਕਟਰੀਆਂ ਬੰਦ ਹੁੰਦੀਆਂ।
ਚੱਲ ਕੋਈ ਨਾ,
ਮੈਂ ਕਿਹਾ ਚੱਲ ਕੋਈ ਨਹੀਂ, ਇੱਕ ਮਹੀਨੇ ਬਾਅਦ ਸਹੀ ਇੱਥੇ ਗਿਆ।
2 ਮਹੀਨੇ ਸਹੀ।
ਕਹਿੰਦੇ ਹੁਣ ਸੌਦਾ ਕਰ 2 ਮਹੀਨੇ ਨੂੰ ਪੱਟੂਗੇ। ਮੈਂ ਇਹ ਕੰਮ ਨਹੀਂ ਚੱਲਣਾ। ਫਿਰ ਤਾਂ ਵਕਤ ਗਏ ਸੌਦਾ ਹੋਊ, ਜਾਂ ਹੁਣ ਧਾਨ ਲੱਗਣੀ ਨਹੀਂ ਹੈਗੀ।
ਫਿਰ ਉਹੀ ਤਾਂ ਹੈ, ਜਾਂ ਤਾਂ ਹੁਣੀ ਪੱਟ ਹੁੰਦੇ ਤਾਂ ਲੱਗਦੇ।
ਜਦੋਂ
ਹੁਣ ਤਾਂ 2 ਸਾਲ ਹਜੇ 2 ਮਹੀਨੇ ਹੁਣ ਹੋਰ ਦੇਖ ਲਾ ਮਹੀਨਾ
ਹੋਰ ਜੀ।
ਲੰਘੇ ਜਾਣਾ, ਇੱਥੇ ਕਿਆ ਟਾਈਮ ਲੱਗਣਾ।
ਲੰਘ ਗਿਆ।
ਜਿੱਥੇ ਇੰਨਾ ਟਾਈਮ ਲੰਘ ਗਿਆ।
ਅੱਧਾ ਤਾਂ ਇਹ ਤਾਂ ਗਿਆ ਬਾਈ ਹਾੜ ਗਏ ਅੱਜ ਹੀ ਦੇ ਗਏ ਇਹ ਤਾਂ।
ਹਾਂਜੀ, ਅਖਬਾਰ 'ਚ ਦੇਖਿਆ ਤਾਂ ਆਪਾਂ ਹੁਣ ਹਜੇ 22 ਹਾੜ ਆ।
ਹੈਂ, ਬਾਈ ਹਾੜ ਗਏ ਤਾਂ ਆ ਗਿਆ ਉਹ ਸੌ।
ਸੌਣ ਆ ਗਿਆ ਭਾਦੋਂ।
ਭਾਦੋਂ 'ਚ ਫਿਰ ਪੜਦਾਈ ਜੀ ਹੋਈ ਨੀ।
ਸੌਣ ਸੌਣ ਦਾ ਹੀ ਮੇਲਾ ਹੁੰਦਾ ਇੱਧਰ, ਮਾਤਾ ਨੈਣਾ ਦੇਵੀ ਦਾ ਹੁੰਦਾ ਉੱਧਰ, ਉੱਥੇ ਹਰਿਦੁਆਰ ਹੁੰਦਾ।
ਹੂੰ।
ਇੱਕ ਮਹੀਨਾ ਸੌਣ ਸੌਣ ਦਾ। ਜਾ ਕੇ ਆਈਏ ਫਿਰ ਡਾਕਟਰ ਕੋਲ ਦਵਾਈ ਲੈ ਕੇ ਆਈਏ।
ਚਲੋ ਜੀ।
ਮੀਂਹ ਪੈਂਦਾ ਪਰ ਮੀਂਹ ਘੱਟ ਜਾਵੇ ਥੋੜਾ ਜਿਹਾ।
ਮੀਂਹ ਹਟ ਜਾਵੇ ਫਿਰ ਚੱਲਦੇ।
ਬੱਸ ਚ ਜੋ ਮੈਂ ਚੜ੍ਹ ਕੇ ਉਤਰਦਾ।
ਨਾ ਅੱਡੇ ਪਰੇ ਲਿਆਉਣੀ ਇੱਥੇ ਤੇ।
ਨਾ, ਲਵਲੀ ਡਾਕਟਰ ਕੋਲੇ ਜਾਣਾ।
ਅੱਛਾ ਫਿਰ ਤਾਂ
ਰੋਪੜ ਕਿੱਥੇ ਜਾਉਂਗੇ ਐਤਵਾਰ ਜੇ ਨਾ ਮਿਲੇ ਫਿਰ ਪੰਗਾ ਹੋਇਆ।
ਮੈਂ ਸਵੇਰ ਪਹਿਲਾਂ ਤਾਂ ਮਿਲ ਜਾਂਦਾ ਸਾਜਰੇ ਤੋਂ
1 ਵਜੇ ਤੱਕ ਰਹਿੰਦਾ।
ਕਿਆ ਪਤਾ।
1 ਵਜੇ ਤੱਕ
ਆਹੋ, ਕਈ ਵਾਰੀ ਅਗਲਾ ਐਤਵਾਰ ਨੂੰ ਆਉਂਦਾ ਵੀ ਨਹੀਂ ਹੈਗਾ ਵੀ ਚੱਲ ਅੱਜ ਮੀਂਹ ਪੈਂਦਾ।
ਇੱਕ ਪਤਾ ਨਹੀਂ 12।
ਆਓ ਜਾਂਦਾ ਫਿਰ ਹੋਰ ਉਹ ਵੀ ਹੋ ਸਕਦਾ।
ਹਾਂ, ਇਹ ਵੀ ਆ। ਪਰ ਉਹਦਾ ਵੀ ਇਹੀ ਮੌਸਮ ਆ, ਪੈਸੇ ਬਣਨੇ ਤਾਂ ਬਿਮਾਰ ਇਹਦੇ 'ਚ ਹੁੰਦੇ ਆ ਨਿਆਣੇ ਨਿਉਣੇ ਵੀ ਜ਼ਿਆਦਾ। ਮੀਂਹ 'ਚ ਭਿੱਜ ਭੁੱਜ ਕੇ ਊਂ।
ਮੀਂਹ 'ਚ ਭਿੱਜ ਕੇ ਬਿਮਾਰ ਨਹੀਂ ਹੁੰਦੇ। ਅੱਗੇ ਸਾਰੀ ਦਿਹਾੜੀ ਮੀਂਹ 'ਚ ਖੇਲੀ ਜਾਇਆ ਕਰਦੇ ਤੇ ਹੁਣ ਸਰੀਰ ਇਹੋ ਜਿਹੇ ਹੋ ਗਏ।
ਇਹੋ ਜਿਹਾ ਹੁੰਦਾ, ਇਹੋ ਜਿਹਾ ਹੁੰਦਾ ਨਦੀ ਪਰ ਹੁੰਦੇ ਤੇ ਮੈਸਾਂ ਚਾਰਦੇ, ਸਾਰੇ ਬਰਸਾਤ ਮੈਸਾਂ ਚਾਰੀ ਜਾਂਦੇ।
ਹਾਂ, ਬਹੁਤ ਮੈਸਾਂ ਚਾਰੀਆਂ, ਹੁਣ ਤਾਂ ਕਿਹੜਾ ਚਾਰਦਾ। ਛੁੱਟੀ ਮਾਰਨੇ ਦੇ ਬਹਾਨੇ
ਹਾਂ,
ਹਾਂਜੀ।
ਕਹਿਣਾ ਬਾਪੂ ਅੱਜ ਅਸੀਂ ਮੈਸਾਂ ਚਾਰ ਕੇ ਲਿਆਉਂਗੇ, ਸਾਨੂੰ ਛੁੱਟੀ ਕਰਨ ਦੇ ਸਕੂਲ ਤੇ। ਉਹ ਮੈਸਾਂ ਚਾਰਨ ਜੋਗੇ ਹੀ ਰਹਿ ਗਏ।
ਨਦੀ
ਉਹ
ਮੈਸਾਂ ਜਾ ਰਹੇ ਨਦੀ ਚ, ਚਲੋ।
ਇੱਥੇ ਤੇ ਨਦੀ 'ਚ ਮੈਸਾਂ ਛੱਡਣੀਆਂ ਕਿਹੜੀ ਜਾ ਕੇ ਨਹਿਰ ਵਿੱਚ, ਦੁਪਹਿਰੇ ਤੱਕ ਪੁੱਜ ਜਾਂਦੀ ਇਹਦੀਆਂ ਚੁਗਦੀਆਂ। ਉੱਥੇ ਨਹਾ ਧੋ ਕੇ ਉੱਧਰ ਤੇ ਤੀਏ ਪੈਰ ਤੋਰਨੀਆਂ ਸ਼ਾਮ ਨੂੰ ਕਰਾਂ। ਜੇ ਜ਼ਿਆਦਾ ਦਮ ਟੁੱਟ ਗਿਆ ਛੋਟੇ ਹੁੰਦੇ ਹੋਏ ਤਾਂ ਮੈਸ ਪਰੇ ਬੈਠ ਕੇ ਆ ਜਾਣਾ।
ਸ਼ਾਮ ਨੂੰ। ਵਧੀਆ ਦਾ।
ਮੈਸ ਪਰੇ ਬਹਿ ਜੀਦਾ ਤਾਂ ਹੌਲੀ ਹੌਲੀ ਜਾਂਦੀ, ਜਾਂ ਟ੍ਰੈਫਿਕ ਨਹੀਂ ਤੀ ਹੁੰਦੀ। ਹੁਣ ਤਾਂ ਸਾਲਾ ਬੰਦੇ ਨੂੰ ਗੱਡੀ ਪਾਰ ਕਰਨੀ ਔਖੀ ਹੁੰਦੀ, ਮੈਸ ਕਿੱਥੇ ਪਾਰ ਹੋ ਜੂਗੀ ਸੜਕ ਉੱਪਰ ਹੁਣ।
ਹੋਰ ਜੀ।
ਹਾਂ।
ਜਦ ਮੌਜ ਗਿਆ ਮੈਸਾਂ ਚੱਲਦੀਆਂ ਤੀਆਂ, ਕੋਈ ਟ੍ਰੈਫਿਕ ਨਹੀਂ ਸੀ, ਕੋਈ ਕੁਛ ਨਹੀਂ ਤਾਂ।
ਹੁਣ ਤਾਂ ਸਾਈਕਲ ਪਾਰ ਕਰਨਾ ਔਖਾ ਹੋ ਜਾਂਦਾ ਜੀ।
ਉਹ ਮੋਟਰਸਾਈਕਲ ਨਹੀਂ ਪਾਰ ਹੁੰਦਾ, ਸਾਈਕਲ ਤਾਂ ਫੇਰ ਵੀ ਤੂੰ ਪੈਡਲ ਮਾਰ ਕੇ ਕਰੂੰਗਾ, ਮੋਟਰਸਾਈਕਲ ਦਾ ਗੇਅਰ ਪਾ ਕੇ ਕਰਨਾ, ਉਹ ਨਹੀਂ ਪਾਰ ਹੁੰਦਾ ਸੜਕ ਪਰ, ਇੰਨੀ ਟ੍ਰੈਫਿਕ ਆ।
ਹੂੰ। ਉਹੀ।
ਰੇਸ ਦੇ ਕੇ
ਹੋਰ ਜੀ।
ਟ੍ਰੈਫਿਕ ਜ਼ਿਆਦਾ ਹੋ ਗਈ।
ਹੂੰ।
ਹੂੰ।
ਹਾਂਜੀ।
ਬਹੁਤ ਜ਼ਿਆਦਾ ਟ੍ਰੈਫਿਕ ਹੋ ਗਈ।
ਹਾਂ, ਟ੍ਰੈਫਿਕ ਜ਼ਿਆਦਾ ਹੋ ਗਈ।
ਅੱਗੇ ਤਾਂ ਮੌਜ ਕਾ ਮੈਸਾਂ ਜਾਂਦੀ ਤੇ ਮੈਸਾਂ ਦੇ ਉੱਪਰੇ ਬੈਠ ਕੇ ਚਲੇ ਜਾਣਾ, ਆ ਬੈਠ ਕੇ ਆ ਜਾਣਾ ਜੇ ਥੱਕ ਗਏ। ਹੁਣ ਕਿੱਥੇ ਆ?
ਦੁਪਹਿਰੇ ਨੂੰ ਨਹਿਰ ਬਣਾ ਲੈਣਾ।
ਨਹਿਰ ਚੱਲਦੀ ਹੁੰਦੀ ਦੀ ਦੁਪਹਿਰੇ ਟਾਈਮ, ਕੱਖ ਇੱਕ ਟਾਈਮ ਪਾਉਣੇ।
ਇੱਕ ਟਾਈਮ ਬਾਹਰ ਖਿਲਾ ਲਿਆਉਣੇ ਬਸ।
ਬਸ ਸਵੇਰੇ ਸ਼ਾਮ ਨੂੰ ਪਾਉਣੇ
ਬਸ ਸ਼ਾਮ ਨੂੰ।
ਹੂੰ।
ਥੋੜੇ ਜਿਹੇ ਉਹ ਵੀ। ਬਸ ਸਵੇਰੇ ਛੱਡ ਲੈਣੀ ਆ ਵੀ ਸਵੇਰੇ ਤਾਂ ਪਾਉਣੇ ਨਹੀਂ ਵੀ ਰਹਿਣ ਦੇ, ਭੁੱਖੀਆਂ ਜਾ ਕੇ ਚੱਬੂਗੀਆਂ ਤਾਂ ਸਹੀ, ਨਹੀਂ ਤਾਂ ਲੜਦੀਆਂ ਨਹੀਂ ਜਾਈ ਜਾਣਾ।
ਹਾਂ।
ਜੈ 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 ਝੂੰਡ ਖਾਂਦੀਆਂ ਤੀਆਂ।
ਸਭ ਕੁ ਖਾ ਜਾਂਦੀਆਂ ਦੀਆਂ ਦੇਖ ਲਾ।
ਹੂੰ।
ਹੁਣ ਨਖਰੇ ਬਹੁਤ ਕਰਦੀਆਂ।
ਨਹੀਂ ਹੁਣ ਛੱਡ ਕੇ ਦੇ ਇਹਨਾਂ ਨੂੰ ਲੜੀ ਜਾਣਾ, ਜਾਂ ਸਾਰੇ ਪਿੰਡ ਦੇ ਡੰਗਰ ਹੁੰਦੇ ਆ, ਕੋਈ ਨਹੀਂ ਤਾਂ ਲੜਦਾ। ਬਾਈ ਇੱਕ ਦੋ ਕਦੇ ਟੱਲੀਆਂ ਪਾ ਦੇਣੀਆਂ ਵੀ ਪਤਾ ਲੱਗਦਾ ਰਹੇ ਇੱਧਰ ਨੂੰ ਫਿਰਦੀਆਂ, ਜਿਹੜੀ ਜ਼ਿਆਦਾ ਟੱਪਣੇ ਵਾਲੀਆਂ ਤੀਆਂ ਉਹਨਾਂ ਦੇ ਟੱਲੀਆਂ ਪਾ ਦੇਣੀਆਂ ਵੀ ਇਹ ਭੱਜਣੇ ਵਾਲੀਆਂ ਜ਼ਿਆਦਾ,
ਹੁਣ ਉਹ ਵੀ। ਹਾਂਜੀ।
ਹੂੰ।
ਬਸ ਪਤਾ ਲੱਗ ਜਾਂਦਾ ਵੀ ਕਿੱਧਰ ਫਿਰਦੀ ਆ।
ਚਲੋ ਹੂੰ।
ਇੱਕ ਨਹੀਂ, ਹੁਣ ਅੱਜ ਸਵੇਰੇ ਮੈਂ ਗੋਹਾ ਸਿੱਟਣ ਗਿਆ ਜੀ, ਕੱਟੀ ਖੁੱਲੀ ਛੱਡੀ ਵੀ ਤੀ, ਮੇਰੇ ਨਾਲ ਹੀ ਚਲੇ ਗਈ। ਉੱਥੇ ਤੇ ਭੱਜੀ, ਮੈਂ ਕਿਹਾ ਕਿਤੇ ਉਹੀ ਨਾ ਕਿਤੇ ਖੋ ਜਾਵੇ, ਹੋਰੇ ਤੇ ਘਰਾਂ ਚਲੇ ਜਾਵੇ।
ਹੂੰ।
ਦੇਖੀ ਸਿੱਧਾ ਆ ਕੇ ਮੈਸਾਂ ਕੋ ਖੜ ਗਈ ਆਪਣਾ।
ਨਾ ਉਹ ਤਾਂ ਹੈਗਾ, ਅੱਗੇ ਟੱਲੀਆਂ ਘਰ ਰਹਿ ਕਰਦੇ ਤੇ ਡੰਗਰ, ਜੇ ਕੋਈ ਰਹਿ ਵੀ ਗਿਆ ਪਿੱਛੇ ਉਹਨੇ ਹੌਲੀ ਹੌਲੀ ਆਪੇ ਆ ਜਾਣਾ।
ਹੂੰ। ਇਹਨੂੰ ਵੀ ਯਾਦ ਹੋ ਗਿਆ ਹੁਣ ਰਸਤਾ।
ਹੁਣ ਉਹਦੇ ਡੰਗਰਾਂ ਨੂੰ ਕਿਆ ਪਤਾ ਵਿਚਾਰਿਆਂ ਨੂੰ, ਤਾਂ ਛੱਡੀ ਤਾਂ ਸਿੱਧਾ ਨਦੀ ਨੂੰ ਜਾਂਦੇ ਤੇ ਉਹਨਾਂ ਨੂੰ ਰਸਤਾ ਪਤਾ ਤਾਂ ਵੀ ਇੱਧਰ ਨੂੰ ਜਾਣਾ ਅਸੀਂ।
ਹੁਣ ਇਹਨਾਂ ਨੂੰ ਕਿਆ ਪਤਾ, ਇਹ ਕਿਹੜਾ ਕਦੇ ਗਈਆਂ।
ਇਹ ਤਾਂ ਕੈਦੀ ਹੋ ਗਏ ਸਾਡੇ ਵਾਂਗੂ ਹੁਣ, ਜਿਹੜਾ ਫੋਨਾਂ ਨੇ ਕੈਦੀ ਬਣਾ ਦਿੱਤੇ।
ਹੂੰ।
ਉਹ ਜਿਹੜਾ ਹੁਣ ਅੱਜ ਕੱਲ੍ਹ ਫੋਨਾਂ ਦੇ ਕੈਦੀ ਹੋ ਗਏ, ਉੱਕਣਾ ਇਹ ਕੈਦੀ ਹੋ ਗਏ ਡੰਗਰ। ਅੱਗੇ ਤਾਂ ਸਵੇਰੇ 8 ਵਜੇ ਚਲੇ ਜਾਣਾ, ਸ਼ਾਮ ਨੂੰ 5 ਵਜੇ ਆਉਣਾ ਚੋਣੇ ਦੇ ਟਾਈਮ।
ਬਸ ਹੀ।
ਕਰੀ ਜਾਓ ਬਾਹਰ।
ਨਾਲੇ ਇਹਨਾਂ ਨੂੰ ਘੁਮਾਈ ਜਾਓ, ਨਾਲੇ ਆਪ ਘੁੰਮੀ ਜਾਓ।
ਆਪਣੇ ਰੋਟੀ ਖਾ ਕੇ ਚਲੇ ਜਾਣਾ, ਜੇ ਜ਼ਿਆਦਾ ਭੁੱਖ ਲੱਗੀ ਤਾਂ ਦੁਪਹਿਰ ਨੂੰ ਕਿਹੜੇ ਦੂਰ ਆ, ਕੋਈ ਆਏ ਜਾਂਦਾ ਤਾਂ ਸਾਈਕਲ ਪਰ ਵੇਲੇ ਜੀ ਦੀ ਤੀ। ਸਹੀ ਗੱਲ ਆ। ਚੱਲ ਦੇਖੀਏ ਜਾ ਕੇ ਆਈਏ।
ਹਾਂਜੀ।
ਦੇਖ ਲਾ ਰੇਹ ਪਾਉਂਦੀ ਸਾਰ ਤਾਂ ਰੰਗ ਬਦਲ ਗਏ ਹੈ, ਕਾਲੇ ਹੋ ਗਏ।
ਹੋਰ ਜੀ। ਹੂੰ।
ਇੰਨਾ ਫਰਕ ਆ ਰੇਹ ਦਾ। ਪਹਿਲਾਂ ਪਾਣੀ ਕਰਕੇ ਲੇਟ ਹੋ ਗਿਆ, ਹੁਣ ਪਾਣੀ ਬਿਲਕੁਲ ਘਟ ਗਿਆ।
ਹੂੰ।
ਜੇ ਤਾਂ ਮੀਂਹ ਪੈ ਗਿਆ ਤਾਂ ਠੀਕ ਹੈ, ਨਹੀਂ ਫਿਰ ਕੱਲ੍ਹ ਨੂੰ ਪਾਣੀ ਲਾਉਣਾ ਪੈਣਾ ਮਾੜਾ ਜਿਹਾ।
ਜੇ ਰੱਬ ਨੇ ਪਾਣੀ ਲਾਤਾ ਤਾਂ ਠੀਕ ਹੈ, ਨਹੀਂ ਆਪਾਂ ਲਾਈ ਦੇਣਾ।
ਫਿਰ ਤਾਂ ਠੀਕ ਹੀ ਹੈ, ਉਹ ਤਾਂ ਕਹਿੰਦਾ ਹੀ ਹੈ, ਮੈਂ ਕਿਹਾ ਜੇ ਰੱਬ ਨੇ ਪਾਣੀ ਲਾਤਾ, ਜੇ ਨਾ ਲਾਇਆ ਫੇਰ ਕੱਲ੍ਹ ਨੂੰ ਆਪਾਂ ਲਾ ਦਾਂਗੇ, ਇੱਕ ਅੱਧਾ ਦਿਨ ਹੋਰ ਕੱਢ ਲਾਂਗੇ, ਮਾੜਾ ਸੁੱਕ ਜੂਗਾ ਜੇ ਐਨ ਚੰਗੀ ਤਰ੍ਹਾਂ।
ਹੂੰ। ਆਪਾਂ ਲਾ ਦਾਂਗੇ। ਹੂੰ।
ਕੱਲ੍ਹ ਨੂੰ ਨਹੀਂ ਪਰਸੋਂ ਨੂੰ ਲਾ ਦਾਂਗੇ।
ਠੀਕ ਹੈ ਜੀ। ਹਾਂਜੀ।
ਖੇਤ ਮਾੜਾ ਇੱਕ ਵਾਰੀ ਸੁਕਾ ਕੇ ਚੱਲੇ ਨਾ, ਫਰਕ ਰਹਿੰਦਾ ਫੇਰ।
ਬਾਬਾ ਜੀ ਕਹਿੰਦੇ ਸੀ।
ਹਾਂ ਸੁਕਾ ਦੇਣਾ ਇਹ।
ਹਾਂ।
ਬਾਕੀ ਹੁਣ ਮੋਟਰ 'ਤੇ ਦੇਖ ਕੇ ਆਉਂਦੇ ਜਿਹੜਾ ਸੁਕਾਇਆ ਵਾ ਤੁਸੀਂ, ਇਹਨੂੰ ਪਾਣੀ ਲਾਏ ਆਉਂਦੇ 10 ਮਿੰਟ ਮੋਟਰ ਚਲਾ ਕੇ, ਜਾਂ ਤੁਸੀਂ ਗਏ ਤੇ ਚਲਾਇਆ ਉਹ ਪਤੰਦਰ ਉਹ 10 ਮਿੰਟ ਲੱਗਣੇ ਤੇ ਤੁਹਾਡੇ।
ਹਾਂਜੀ।
ਚੱਲ ਚੱਲੀਏ ਮੋਟਰ 'ਤੇ ਗੇੜਾ ਮਾਰ ਕੇ ਆਈਏ।
ਅਸੀਂ ਆ ਗਏ ਫਿਰ। ਚਲੋ।
ਚੱਲ ਵੀ ਚਲਾਤੀਆਂ ਤਾਂ ਪਾਣੀ ਹੈਗਾ ਥੋੜਾ ਜਿਹਾ।
ਹਾਂਜੀ।
ਜੇ ਤੁਸੀਂ ਚਲਾ ਜਾਂਦੇ ਤਾਂ ਚੰਗੀ ਗੱਲ ਸੀ, ਜਦ ਹੁਣ 10 ਮਿੰਟ ਬੈਠਣਾ ਪੈਣਾ ਆਪਾਂ ਨੂੰ।
ਚਲੋ ਕੋਈ ਨਹੀਂ, ਸਾਨੂੰ ਵੀ ਫਿਰ ਬੈਠਣਾ ਪੈਣਾ ਤਾਂ। ਗੱਲ ਤਾਂ ਉੱਥੇ ਆ ਗਈ, 10 ਮਿੰਟ ਬੈਠਣਾ ਤਾਂ ਹੁਣ ਅਸੀਂ ਆਪਣੇ।
ਚੂਹੇ ਨੇ ਬਹੁਤ ਗੰਨਾ ਵੱਢਿਆ ਹੋਇਆ ਯਾਰ।
ਹਾਂਜੀ, ਸਾਈਡਾਂ ਸਾਈਡਾਂ। ਕਿਆ ਕਰਿਆ ਜਾ ਸਕਦਾ? ਇਹਦਾ ਕਿਆ ਹੱਲ ਹੋਊਗਾ ਹੁਣ ਚੂਹੇ ਦਾ?
ਦੋ ਲਾਈਨਾਂ ਵੱਢਤੀਆਂ ਹੋਈਆਂ ਨੇ। ਐਂ ਖਰਾਬ ਕਰੀਆਂ ਪਈਆਂ। ਜੇ ਬੰਨ ਵੀ ਨਹੀਂ ਨਾ ਹੋਇਆ, ਜੇ ਬੰਨ ਹੋ ਜਾਵੇ ਤਾਂ ਵੀ ਫਰਕ ਰਹਿੰਦਾ। ਦੂਏ ਤਰ੍ਹਾਂ ਗਿਰ ਜਾਂਦਾ ਛੇਤੀ। ਔਰਲਾ ਜ਼ਿਆਦਾ ਹੀ ਖਰਾਬ ਕਰਤਾ।
ਇਹ ਤਾਂ ਜ਼ਿਆਦਾ ਖਰਾਬ ਹੋ ਗਿਆ ਜੀ।
ਚੱਲ, ਜਿਹੜਾ ਕਿਸਮਤ ਚ ਉਹੀ ਮਿਲਣਾ। ਕਰ ਵੀ ਕਿਆ ਸਕਦੇ ਆ ਹੁਣ। ਦਵਾਈਆਂ ਕਿੰਨੀਆਂ ਕੁ ਪਾਈ ਜਾਉਂਗੇ ਚੂਹੇ ਨੂੰ ਵੀ, ਉਹ ਵੀ ਸਮਝਦਾਰ ਆ ਹੁਣ। ਆਹੋ।
ਹਾਂਜੀ।
ਮੈਂ ਉਹ ਵੀ ਸਮਝਦਾਰ ਆ, ਖਾਂਦਾ ਨਹੀਂ ਹੈਗਾ ਦਵਾਈਆਂ। ਚੱਲ ਕੋਈ ਨਹੀਂ, ਮੈਂ ਦੇਖਿਆ ਹੁਣ ਕਾਫੀ ਰੋਜ਼ ਵੱਧ ਗਿਰਦਾ ਇੱਕ ਦੋ ਮਿਹੜੇ। ਬੰਨਣੇ ਵਾਲੇ ਨਹੀਂ ਨਾ ਆਉਂਦੇ ਹੈਗੇ। ਬੰਨਣੇ ਵਾਲੇ
ਬੰਨ ਹੋ ਜਾਵੇ ਫਿਰ ਠੀਕ ਆ, ਫਿਰ ਵੀ ਫਰਕ ਪੈ ਜਾਂਦਾ ਹੈ।
ਜੀਰੀ ਕਰਕੇ ਵਿਹਲੇ ਨਹੀਂ ਨਾ ਹੋਏ।
ਹਾਂਜੀ।
ਜਿੱਦਾਂ ਜੀਰੀ ਦੇ
ਪਰ ਇਸ ਵਾਰ ਤਾਂ ਨਾਲੇ ਲਵਾਈ ਵੀ ਛੇਤੀ ਸ਼ੁਰੂ ਹੋ ਗਈ ਸੀ।
ਪਈ ਹੋ ਜਾਵੇ, ਪਰ ਜਿਹੜੀ ਜੀਰੀ ਵਾਲੇ ਆ, ਉਹ ਜੀਰੀ ਲਾ ਕੇ ਉਹਨਾਂ ਨੇ ਬੰਨਣ ਲੱਗਣਾ। ਜੀਰੀ 'ਚ ਵੱਧ ਪੈਸੇ ਬਣਦੇ ਆ ਨਾ। ਜੀਰੀ 'ਚ ਚਾਰ ਬੰਦੇ ਕਿੱਲਾ ਲਾ ਦਿੰਦੇ ਆ, 1000 ਰੁਪਏ ਦਿਹਾੜੀ ਬਣ ਗਈ। ਗੰਨੇ ਦੇ ਮਿਹੜੇ ਵਿੱਚ ਵੀ ਦੋ ਤਿੰਨ ਬੰਦੇ ਕਿੱਲਾ ਬੰਨ੍ਹਦੇ ਆ, ਉਹੀ 500-600 ਰੁਪਏ ਦਿਹਾੜੀ ਬਣੀ, 700 ਰੁਪਏ। ਚੱਲ ਕੋਈ ਨਹੀਂ, ਕਦ ਆਉਂਦੇ ਕਦ ਨਹੀਂ।
ਮੈਂ ਇਹਨਾਂ ਦਾ ਦੇਖ ਲਓ, ਰੇੜਾ ਖੜਾ ਕੇ ਉੱਤੇ ਚੂਲੇ ਤੇ ਕਿ ਮੀਂਹ ਨਾ ਪਵੇ।
ਆ ਫਿਰ ਠੀਕ ਆ, ਗਿੱਲਾ ਹੋਣ ਤੇ।
ਐਨ ਵਧੀਆ ਜੁਗਾੜ। ਇਹਦੀਆਂ ਨਹੀਂ ਹਲੇ ਅੰਬੀਆਂ ਪੱਕੀਆਂ ਹੀ ਇੰਨੀਆਂ।
ਪਰ ਮਖੀਰ ਵੀ ਲੱਗਿਆ ਹੋਇਆ ਇਹਦੇ।
ਕਿਆ ਮਖਿਆਲ?
ਹਾਂ, ਉਹ ਦੇਖੋ ਕਿੱਡਾ।
ਕਿੱਥੇ?
ਉੱਪਰ।
ਉੱਪਰ ਆ, ਉਹ ਰਿਹਾ।
ਉਂਗਲੀ ਨਾ ਕਰ ਦਈਂ।
ਹਾਂ।
ਅੱਗੇ ਅੱਗੇ ਕਰਦੇ ਜੇ ਉਂਗਲੀ ਕਰਤੀ, ਦੇਖ ਲੈ, ਮਗਰ ਪੈ ਜਾਂਦਾ। ਚੱਲੀਏ ਘਰ ਨੂੰ ਫਿਰ?
ਭਰ ਕੇ ਜਾਵਾਂਗੇ ਹੁਣ ਜੀ।
ਆ ਭਰ ਜਾਣਾ, ਕੋਈ ਨਹੀਂ, ਚੱਲੀ ਜਾਣਾ ਤੇ 10 ਮਿੰਟ ਇੰਨੇ, 15।
ਬਸ ਠੀਕ ਆ।
ਆ ਕੇ ਬੰਦ ਕਰ ਦਾਂਗੇ ਨਹੀਂ।
ਠੀਕ ਹੈ ਜੀ।
ਲਓ ਜੀ, ਚੱਲੀਆਂ ਇਹ ਵੀ ਮਲਕੀਤ ਬਾਈ ਕੋਲ। ਹੋਰ ਫੇਰ ਕਿੱਦਾਂ?
ਗੋਹਾਂ ਦੀਆਂ ਖੱਡਾਂ ਭੈਣ ਚੋ।
ਉਹ ਮੈਂ ਠੀਕ ਆ।
ਸਤਿ ਸ੍ਰੀ ਅਕਾਲ ਜੀ।
ਠੀਕ ਆ।
ਵਧੀਆ ਨਾ।
ਆ ਦੇਖੋ ਤਾਂ ਬਹੁਤ ਖੱਡਾਂ।
ਆਹੀ ਆ, ਤਾਂ ਹੀ ਜਗ੍ਹਾ ਛੱਡਣੀ ਪੈਂਦੀ ਆ, ਪਤਾ ਨਹੀਂ ਲੱਗਦਾ ਤੇ।
ਉਹੀ ਤਾਂ ਮੈਂ ਕਹਿੰਦਾ।
ਉੱਚੇ ਖੇਤਾਂ ਦਾ ਪੰਗਾ।
ਲੈ।
ਲੈ, ਦੇਖ ਤਾਂ। ਕਣਕ ਦਾ ਬੀਜ ਆਉਂਦੇ ਸਿਰੇ ਥਾਈਂ।
ਹਾਂ।
ਹੁਣ ਪੰਗਾ ਪੈਂਦਾ ਇੱਥੇ ਫਿਰ।
ਜੀਰੀ ਹੋਈ, ਗੰਨਾ ਹੋਇਆ, ਜਗ੍ਹਾ ਛੱਡਣੀ ਪੈਂਦੀ।
ਹੋਰ।
ਬੋਲਾ, ਆ ਕਿਆ ਹੁਆ?
पानी वो चला है, तय कर को
ਲੈ ਭਰ, ਭਰ ਆ ਜਾ।
ਹੁਣ ਕਿੱਥੇ ਰੱਖਣਾ ਓਵਰਫਲੋ ਇਹ?
ਇੱਥੇ ਰੱਖ ਦੇਣਾ ਠੀਕ। ਇੱਥੇ ਦਾ ਲੰਘ ਜੂਗਾ ਬਸ। ਹੋ। ਲੈ ਫੜ। ਪਾ ਦੇ। ਪਿੱਛੇ ਪਾ ਲੈ।
<laughs> ਇਹਦਾ ਹੀ ਬਣਾ ਦੇਣਾ ਤਾਂ ਲਫਾਫੇ ਦਾ।
ਲਿਫਾਫਾ ਉੱਪਰ ਨੂੰ ਘੁਮਾ ਦੂੰਗਾ, ਥੱਲੇ ਰੱਖ ਕੇ ਥੈਲਾ ਸਾਲਾ ਖਾੜ ਜੇ ਹਟ ਗਿਆ, ਫਿਰ ਸਾਰੇ ਖਾਲੀ ਹੋਣਾ।
ਆਹੋ, ਥੱਲੇ ਥੈਲਾ ਰੱਖ ਕੇ ਉੱਪਰ ਲਫਾਫਾ ਰੱਖ ਦੀਂ।
ਬਸ।
ਆਹੀ ਪੰਗਾ ਸਾਲਾ ਉੱਚੇ ਖੇਤਾਂ ਦਾ।
ਹੋਰ।
ਆ ਖੰਭਾ ਦੇ ਵਿਚਾਰਾ ਖਾਲੀ ਹੋ ਖੜਾ ਚੜ੍ਹਨੇ ਨੂੰ।
ਬਸ ਇੱਕ ਨਹੀਂ ਖੜਾ ਨਾ ਖਾਲੀ। ਤੇ ਜਿੱਦਣ ਪੱਟ ਹੋਣਾ, ਜਿੱਦਣ ਕਿਸੇ ਨੂੰ ਲੋੜ ਹੋਊ।
<laughs> ਜਿੱਦਣ ਇੱਧਰ ਕਿਸੇ ਦੀ ਤਾਰਾਂ ਵਾਲੀ ਲੋੜ ਆ, ਉਦਣ ਪੱਟ ਹੋਣਾ ਇਹਨੇ, ਨਹੀਂ ਨਹੀਂ ਓਨਾ ਚਿਰ ਪੱਟ ਹੁੰਦਾ ਇਹ।
ਹੋ। ਬਸ ਕਰ, ਆ ਚੱਕ।
ਬਸ ਬਹੁਤ ਆ।
ਇਕੱਠਾ ਕਰ, ਐਂ ਇਕੱਠਾ ਕਰ ਕਾਗਜ਼।
ਅੰਦਰ ਨੂੰ ਕਰਾ ਦੇ, ਅੰਦਰ ਨੂੰ ਇਕੱਠਾ।
ਅੰਦਰ ਨੂੰ ਇਕੱਠਾ ਕਰ ਦੇ, ਐਸੇ, ਐਸੇ ਨਹੀਂ, ਐਸੇ ਅੰਦਰ ਨੂੰ ਇਕੱਠਾ ਕਰ।
ਹਾਂ।
ਕਰ ਦੇ, ਕਰ ਦੇ।
ਕਰ ਦੇ।
ਬਾਹਰ ਨਾ ਕੱਢ ਯਾਰ, ਐਸੇ ਰੱਖ ਦੇ, ਐਂ। ਹਾਂ। ਐਂ। ਸਮਝ ਗਿਆ ਬੋਲੇ?
ਇਹਨੇ ਕਿਆ ਸਮਝਣਾ, ਤਾਂ ਹਿੰਦੀ ਬੋਲਣ ਤੂੰ ਲੱਗ ਗਿਆ, ਉੱਚਾ ਬੋਲਣ ਤੂੰ ਲੱਗ ਗਿਆ, ਤੈਨੂੰ ਸਮਝਾਤਾ ਇਹਨੇ, ਇਹ ਨਹੀਂ ਸਮਝਦਾ।
ਕੱਸੀ, ਕੱਸੀ ਮਾਰ ਤੂੰ ਥੋੜਾ।
ਨੀਵਾਂ ਕਰ ਲਾ ਹੋਰ, ਥੈਲਾ ਤਾਂ ਹੀ ਰੱਖ ਹੋਣਾ। ਥੋੜਾ ਜਿਹਾ ਨੀਵਾਂ ਹੋਰ ਕਰ ਲੈ, ਚਾਰ ਕੁ ਉਂਗਲ। ਬਸ, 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 ਬਹੁਤ। ਹੁਣ ਥੈਲਾ ਰੱਖ। ਥੈਲਾ ਰੱਖ ਕੇ ਚੱਲ। ਆ ਉੱਪਰ ਪਾਸਾ ਇੱਧਰ ਕਰ ਦੇ, ਦੂਏ ਪਾਸੇ ਨੂੰ ਕਰ ਦੇ, ਦੂਏ ਪਾਸੇ ਨੂੰ। ਹਾਂ, ਐਂ, ਹਾਂ।
ਐਂ ਕਹਿੰਦਾ?
ਉਹ ਦੱਬ ਹੋਣਾ ਹਜੇ।
ਦੱਬਦਾ ਹੁਣ, ਖੜ ਜਾ। ਖੜ ਜਾ ਬੋਲੇ, ਤੂੰ ਤਾਂ ਐਂ ਤਾਂ ਖੜ ਕੇ ਸਿਆਲ ਹੁੰਦਾ।
ਹਜੇ ਵੀ ਉੱਚਾ।
ਨਾ, ਨਾ, ਕੋਈ ਨਾ, ਇੱਧਰ ਮਿੱਟੀ ਆਉਣੀ ਐ।
ਕਰ ਦੇ ਪਰਾਂ ਵੀ, ਪਿੱਛੇ ਤੇ ਵੀ ਨੀਵਾਂ।
ਬਸ ਇੰਨਾ ਤਾਂ ਖੜਨਾ ਚਾਹੀਦਾ, ਓਵਰਫਲੋ ਆਉਣਾ ਚਾਹੀਦਾ।
ਆਹੋ।
ਫੇਰ?
ਉਹ ਪੈਰ ਕਹਿੰਦੇ ਮਿੱਟੀ ਇੱਧਰ ਨੂੰ ਕਰ ਦੇ, ਬਰਾਬਰ ਹੋ ਜੂ।
ਕਿਹੜੀ ਐਂ?
ਹਾਂ।
ਉਹੀ ਲੱਗਿਆ ਹੋਇਆ ਕਰਨ।
ਚੱਲ ਬਸ। ਲਫਾਫਾ ਰੱਖ ਦੇ। ਲਫਾਫਾ ਰੱਖ ਕੇ ਮਾੜੀ ਮਾੜੀ ਜਿਹੀ ਮਿੱਟੀ ਰੱਖ ਦੇ।
ਖੜ ਜਾ, ਇੱਧਰ ਮਿੱਟੀ ਪਾਉਣ ਦੇ, ਖੜ ਜਾ ਇੱਕ ਮਿੰਟ। ਆਹ ਮੂੰਹ ਖੋਲ। ਥੱਲੇ ਮੂੰਹ ਖੋਲ।
ਇਹਨੂੰ ਕਿਹੜੇ ਸੁਣਨਾ, ਸੁਣ ਗਿਆ, ਸੁਣ ਗਿਆ ਬੋਲੇ ਨੂੰ। ਚੱਲ। ਬੋਲੇ, ਤੇਰਾ ਸਰਦਾਰ ਵੀ ਉੱਚਾ ਬੋਲਣ ਲਾਤਾ।
ਠੀਕ ਹੈ?
ਹਾਂ।
ਬਣ ਗਈ ਗੱਲ?
ਬਣ ਗਈ।
ਬੋਲੇ, ਬਣ ਗਈ ਹੈ? ਬਣ ਗਈ ਆ। ਇੱਥੇ ਲਾ ਗਾਰਾ ਇਹਦੇ ਪਰ।
ਉਹਨੂੰ ਕਿਹੜੇ ਸੁਣਿਆ ਕਹਿੰਦਾ ਤੂੰ। ਕੱਲ ਫਿਰ ਟਰੈਕਟਰ ਦੇਖ ਕੇ ਆਏ ਤੇ ਨਿਊ ਹਾਲੈਂਡ, ਜਿਹੜਾ ਤੈਨੂੰ ਉਧਰੋਂ ਚਲਾ ਕੇ ਦਿਖਾਇਆ ਤਾ।
ਹਾਂ।
ਬੰਦੇ ਦਾ ਮਨ ਦੋਹਾਂ ਪਰ ਫਸਿਆ ਵਾ, ਇੱਕ ਤਾਂ ਇਹ 5210 ਪਰ ਜਿਹੜਾ ਤੇਰੇ ਕੋਲ ਆ।
ਠੀਕ ਹੈ, ਟਰੈਕਟਰ ਮਾੜਾ ਨਹੀਂ ਹੈ।
ਇੱਕ ਨਿਊ ਹਾਲੈਂਡ ਪਰ।
ਠੀਕ ਆ।
ਹੈਂ?
ਬਾਕੀ ਬੰਦੇ ਦਾ ਮਨ ਖੜੇ ਦੀ ਗੱਲ ਹੈ, ਜਿੱਥੇ ਖੜ ਗਿਆ।
ਹਾਂ, ਇਹ ਤਾਂ ਹੈ।
ਨਹੀਂ, ਟਰੈਕਟਰ ਕੋਈ ਵੀ ਨਹੀਂ ਮਾੜਾ।
ਟਰੈਕਟਰ ਨਹੀਂ ਕੋਈ ਵੀ ਮਾੜਾ, ਉਹਦੇ ਲੋ ਓਵਰਫਲੋ ਪਕੜਾ।
ਓਏ।
ਥੱਲੇ ਉਤਰ ਜਾ ਦੇ, ਬਾਹਰ ਨੂੰ ਆ ਜਾਏ।
ਆ ਚੱਲੀਏ ਕੱਲ ਨੂੰ?
ਚੱਲ ਜਲਦੀ ਆ ਜਾ।
ਦੇਖਦੇ ਆ ਕੱਲ ਨੂੰ ਮੂਡ ਬਣਨਾ ਉਹਦਾ, ਕਿਹੜਾ ਬਣਦਾ।
ਆਹੋ।
ਬਈ ਨਿਊ ਹਾਲੈਂਡ ਦਾ ਬਣਦਾ ਕਿ ਜੌਂਡੀਅਰ ਦਾ?
ਆਹੋ।
ਕੀਮਤ ਬਰਾਬਰ ਆ ਦੋਹਾਂ ਦੀ।
ਠੀਕ ਆ।
ਟਰੈਕਟਰ ਤਾਂ ਦੋਹੇ ਨਹੀਂ ਮਾੜੇ ਹੈਗੇ, ਆਪਣੀ ਆਪਣੀ ਜਗ੍ਹਾ ਦੋਹੇ ਸਹੀ ਆ। ਪਰ ਜਿੰਨੇ ਚ ਦੋਹੇ ਮਿਲਦੇ ਆ, ਉਨੇ ਚ ਤੇਰੇ ਵਾਲਾ ਮਿਲਦਾ, ਨਾਲੇ 65 HP ਆ ਉਹ।
ਹਾਂ।
ਉਨੇ ਚ ਤੇਰੇ ਵਾਲਾ ਏ, ਨਾਲੇ 65 HP, ਉਹ 50 50 ਏ।
ਫੇਰ?
50 HP ਆ, ਇਹ 65 HP ਆ।
ਆਇਆ ਪੁੱਤ।
ਪਰ ਜਿੱਧਰ ਨੂੰ ਹੋ ਜਾਂਦਾ ਅਗਲਾ ਉਹੀ ਚੀਜ਼ ਮਗਰ ਹੋ ਜਾਂਦੇ ਆ। ਆਹ ਦੇਖ ਆ ਵੇ ਖੜ। ਕਿੱਥੇ?
ਹਾਂ, ਹਾਂ, ਉਹਨੂੰ ਲਿਪ ਦੇ, ਇਸਕੋ ਲਿਪ ਦੇ ਡੋਲ ਨੂੰ। ਇਸਕੋ ਵੀ ਲਿਪ ਦੇ, ਉਹ ਡੋਲ ਵੀ ਲਿਪ ਦੇ ਪਰਲੀ। ਹਾਂ, ਫਿਰ ਸਰਦਾਰ ਨਾਲੇ ਆ ਜੀ। ਠੀਕ ਆ?
ਆ ਚੱਲੀਏ ਹੁਣ, ਜਾਣਾ ਨਹੀਂ? ਆ ਚੱਲੀਏ। ਲੈ, ਲੈ, ਦੇ ਡੱਡੂ ਆ। ਓ।
ਇਹ ਦੰਦੀ ਨੀ ਵੱਢੀ ਆ, ਕੀੜੀ ਹੁੰਦੀ ਆ, ਸਾਲੇ ਨੇ ਨੱਚਦੇ ਫਿਰਦੇ ਨੇ, ਵੜਨਾ ਨਹੀਂ ਤਾਂ ਵਿੱਚ ਮੁੜ ਕੇ। ਜੇ ਦੰਦੀ ਵੱਢ ਦੇ, ਚੱਲ। ਦਿਖਾਊਂਗਾ ਤੈਨੂੰ।
ਦਿਖਾਉਂਦੇ ਆ ਤੈਨੂੰ ਕੀੜੀ, ਚੱਲ ਉੱਥੇ ਇੱਕ ਜਿਹੜੀ ਦੰਦੀ ਵੱਢਦੀ ਆ। ਨਲਾਉਂਦੇ ਆ ਚਵੱਚੇ ਚ ਹੁਣ। ਹੈ ਰੂਟਾਵੇਟਰ ਦਾ ਹੀ ਕੱਦੂ ਆ। ਹਿੱਲਣ ਨਹੀਂ ਦਿੰਦਾ ਡਾਕਰ ਚ, ਲੇਲੀ ਬਣਾ ਦਿੰਦਾ ਐਨ। ਚੱਲ ਕੋਈ ਨਹੀਂ। ਹਾਂ, ਰੋੜੇ ਚੁੱਭਦੇ ਆ। ਓ ਦੇਖ, ਛਾਲਾਂ ਕਹਿੰਦਾ ਡੱਡੂ ਵਾਂਗੂ ਮਾਰ ਆ, ਉੱਪਰ ਨੂੰ ਪਾਣੀ ਟੱਪ ਗਿਆ।
ਪਾਣੀ ਉੱਧਰ ਆਉਂਦਾ ਉਹ। ਨਹੀਂ ਤਾਂ ਦੱਸ ਨਹੀਂ ਸਕਦਾ।
ਗੰਨੇ 'ਚ ਮੀਂਹ ਦਾ ਪਾਣੀ ਖੜਾ।
ਇਹਨਾਂ ਦੀ ਯਾਰ ਦੇਖੇ ਹੀ ਨਹੀਂ, ਉਹੀ ਦੇਖਦੇ ਖੱਡਾਂ।
ਉਹ ਸੜਕ ਵੀ ਭਰੀ ਪਈ ਆ ਖੱਡਾਂ ਗੈਲ।
ਚੱਲ।
ਰਸਤਾ ਦੇਖ ਲੈ 200 ਕੁਇੰਟਲ ਗੰਨੇ ਨੂੰ। ਉਹ ਇੱਥੇ ਵੜ ਕੇ ਦੇਖ ਓਏ, ਉਰੇ ਵੜ ਕੇ ਦੇਖ, ਉਰੇ। ਇੱਥੇ ਦੇਖ ਤਾਂ ਵੀ ਡੂੰਘਾ ਹੈਗਾ ਕਿ ਨਹੀਂ। ਲੈ ਵੀ ਅੱਗ ਦੇਤੀ ਅੱਜ। ਹੁਣ ਬਿਸਕੁਟਾਂ ਦੀ ਮੌਜ ਆ। ਉਹੀ ਆਦਾ ਵੀ ਮੋਟਰ ਦੇ ਕੋਲ ਆ।
ਓ, ਆਉਂਦੇ ਜਾਂਦੇ ਜਾਂ ਮਰਜ਼ੀ ਆਪਣਾ ਲੈ ਕੇ।
ताजी माल मिलेगा, ताजी। सबको ताजी मिलेगा।
ਪਰਸੋਂ ਸਟਾਰਟ ਕਰ ਦੇਣਾ ਕੰਮ ਹੈ।
हाँ जी, हाँ, परसों बस बिस्कुट बनाने शुरू हो जाए।
ਅੱਜ ਅੱਗ ਦੇਤੀ।
हाँ जी। अभी ये 3 दिन आग लगेगी ना इसमें, गिल्ली पड़ी ना भट्टी, तो ये सूख जाएगी।
ਆਪਣਾ ਬਿਸਕੁਟ ਬਣਾਓ, ਜੋ ਵੀ।
हाँ जी, हाँ जी, डबल रोटी हुई, रस हुआ, फैन हुआ, रोल हुआ, सब मिलेगा।
ਭੋਲੂ।
ਬਸ ਠੀਕ ਹੈ।
हाँ जी।
ਭੋਲੂ ਨੂੰ ਮੌਜ ਹੋਣੀ, ਆਉਂਦਾ ਜਾਂਦਾ ਲੈ ਤਾਂ ਜਾਇਆ ਕਰੂ।
आज मिलेगा, 12 महीने मिलेगा।
12 ਮਹੀਨੇ?
12 महीने हाँ, 12 महीने।
ਚੱਲੇਗਾ। ਠੀਕ ਹੈ।
बंद नहीं होने की।
ਬੰਦ ਨਹੀਂ, ਜਾਂ ਮਰਜ਼ੀ ਬਣਾ ਲੈ ਜਾ।
हाँ जी, हाँ जी, हाँ जी। जब मर्जी करे जब ले जाओ बना के।
ਨਾ ਵਧੀਆ। ਆਉਂਦੇ ਜਾਂਦੇ ਮੌਜ ਆ ਆਪਣਾ, ਜਾਂ ਮਰਜ਼ੀ ਤਾਜ਼ਾ ਬਿਸਕੁਟ ਲੈ ਜਾ।
ਵਧੀਆ, ਸਾਡੇ ਦੂਰ ਪੈਂਦੇ ਆ, ਨੇੜੇ ਹੋ ਗਿਆ।
हाँ।
ਆਇਓ ਨੇੜੇ ਤੇੜੇ। ਸਾਡੇ ਹੈ ਨਹੀਂ ਦਾ ਨੇੜੇ ਹੋਇਆ।
नहीं, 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 नहीं।
ਹਾਂ, ਠੀਕ ਆ। ਚੱਲ ਮੋਟਰ ਤੋਂ ਚੱਲੀਏ।
ਚੱਲ।
ਹੋਰ?
ਆ ਬੈਠੇ ਆ, ਇਹ ਚਲਾ ਹੀ ਰਹਿੰਦਾ ਉਰੇ।
ਬਾਈ, ਕਿੰਨਾ ਟਾਈਮ ਹੋ ਗਿਆ ਬਾਈ ਬਾਬੇ ਨੂੰ?
6 ਮਹੀਨੇ।
6 ਮਹੀਨੇ ਹੋ ਗਏ।
ਆਹੋ ਫਿਰ। 6 ਮਹੀਨੇ ਹੋ ਗਏ ਕਣਕ ਵੱਢੇ ਨੂੰ ਹੋਇਆ।
ਉਹ ਹੌਲੀ ਹੌਲੀ ਸੁਧਾਰ ਹੋਏ ਕਰਦੇ ਆ।
ਪਹਿਲਾਂ 7 ਸਾਲ ਬਾਅਦ ਉੱਤੇ ਬੰਦ ਨਹੀਂ ਹੋਇਆ।
ਹੌਲੀ ਹੌਲੀ ਸੁਧਾਰ ਹੋਏ ਕਰਦੇ ਆ। ਲੈ, ਪਿਛਲੇ ਸਾਲੇ ਪੱਟਿਆ ਸੀ ਇਹ।
ਉਧਰ ਥੱਲੇ।
ਆਇਓ ਨਹੀਂ ਤਾਂ ਪਿਛਲੇ ਸਾਲ।
ਪਿਛਲੇ ਸਾਲ ਉਹ ਵੀ ਪੰਗਾ ਛੇੜ ਹੋ ਗਿਆ ਥੋੜਾ ਜਿਹਾ।
ਅੰਬੀਆਂ ਚੂਪਦਾ ਖੜਾ, ਇਹਨਾਂ ਨੇ ਦੇ ਕੇ ਤਾਂ
ਆ ਜਾ, ਜਾਮਣਾ ਲੈ
ਲੈ। ਜਾਮਣਾ ਅੰਬੀਆਂ ਦੇ ਜਿਹੜਾ ਕੋਈ ਖਾਣਾ।
ਆ ਦੇਖ ਲੈ ਕਿਆ ਖਾਣਾ, ਜਾਮਣਾ ਖਾਣੀ ਕਿ ਅੰਬੀਆਂ ਖਾਣੀਆਂ?
ਕਿਹੜੀ ਤਰ੍ਹਾਂ ਦੀ ਆ? ਸਾਰੀ ਵੈਰਾਈਟੀ ਆ।
ਤੇ ਉਹ ਤੈਨੂੰ ਖੋਲ ਕੇ ਮੋਟਰ ਚਲਾਈ ਉਧਰ ਨੂੰ 10 ਮਿੰਟ।
ਮੈਨੂੰ ਤਾਂ ਉਤਰ ਜਾਂਦੇ ਫਿਰ।
ਜਾਂ ਮਿਲ ਲੈ ਇਹਨਾਂ ਨੂੰ। ਆ ਗਈ ਸੈਨਾ ਇਕੱਠੀ ਹੋ ਕੇ, ਦੇਖ ਲੈ ਹੁਣ। ਓ, ਲਾ ਦੋ ਇਹਦੇ। ਗਾਹ ਪਾਇਆ ਵਾ ਇਹਨੇ। ਇਧਰ ਰੁਪਈਏ ਜ਼ਿਆਦਾ ਲਿਓ। ਇਹ ਪੈਸੇ ਜ਼ਿਆਦਾ ਲੈਣੇ ਕਹਿੰਦੇ, ਪਾਰਟੀ ਦੂਈ ਲਾਉਣੀ ਆ ਨਾ।
ਪਿਛਲੇ ਸਾਲ ਵਾਲਾ ਵੀ ਬਚਾ ਹੁਆ।
ਜੀਰੀ ਲਾਉਣੇ ਵਾਲੇ।
ਜੀਰੀ ਲਵਾਈ ਦਾ?
ਹਾਂ, ਅੱਧੇ ਹੋਰ ਤੇ ਲਵਾਈ ਆ, ਅੱਧੀ ਇਹਨਾਂ ਤੇ ਲਾਉਣੀ ਹੁਣ ਫਿਰ। ਕਿਉਂ ਪੈਸੇ ਜ਼ਿਆਦਾ ਨਹੀਂ ਲੱਗਣੇ?
ਜੇ ਨਾ ਹੀ ਦਈਏ ਫੇਰ ਹੀ ਸਰੂਗਾ। ਜੇ ਨਾ ਹੀ ਦਈਏ।
हाँ, चलो ठीक है, नहीं।
ਠੀਕ ਨਹੀਂ ਗੱਲ?
ਫੇਰ ਵੀ ਸਰ ਜਾਣਾ।
ਫੇਰ ਵੀ ਸਰ ਜਾਣਾ।
ਮਹੀਨਾ ਹੀ ਬਦਲ ਗਿਆ ਹੁਣ।
ਹਾਂ।
ਉਹ ਜੂਨ ਦੀ ਗੱਲ ਵੀ ਕਰੀ ਵੀ ਗਿਆ।
ਜਿਹੜਾ ਨਹਾਈ ਧੋਈ ਬੈਠੇ ਆ ਇਹ।
ਉਹ ਪੱਟੇ ਆਉਂਦੇ ਜਾ ਕੇ ਹੁਣ ਤੁਸੀਂ।
ਉਹ ਫੇਰ ਲੰਘ ਗਏ, ਤੈਨੂੰ ਬੰਦੇ ਦੱਸਿਆ ਨਹੀਂ?
दो बंदा उधर चले गया, दो इधर चले गए।
ਕੋਈ ਮੱਛੀ ਫੜਨ ਲੰਘ ਗਿਆ ਨਦੀ ਪਰ, ਕੋਈ ਕੁਛ ਕਰਨ ਲੰਘ ਗਿਆ।
सवेरे चले आएगा।
ਤੁਸੀਂ ਸਾਰੇ ਪੱਟ ਦਿਓ ਹੁਣ। ਤੁਹਾਨੂੰ ਜੇ ਜਗ੍ਹਾ ਜਿੰਨੀ ਦੱਸੀ ਹੈ, ਉਨੀ ਜਗ੍ਹਾ ਪੱਟ ਦਿਓ, ਘਟੇ ਨਾ ਕੁੱਤੇ ਵੱਜ ਜਾਣ।
ਓ, ਦੁਬਾਰਾ ਪੁੱਛ ਸਰਦਾਰ ਨੂੰ ਕਿੰਨੀ ਜਗ੍ਹਾ ਨੇ, ਫੇਰ ਭੁੱਲ ਗਿਆ ਇਹ।
ਸਾਰਾ ਪਤਾ ਇਹਨਾਂ ਨੂੰ।
ਇਹ ਫੇਰ ਭੁੱਲ ਗਿਆ, ਤੈਨੂੰ ਦੱਸਿਆ ਤਾਂ ਹੈਗਾ।
ਚੱਕ ਦੋ ਫੱਟੇ।
ਆ ਲਾ ਦੋ ਸਵੇਰੇ ਜਿਹੜੀ ਹੈਗੀ ਆ। ਇਹ ਬਹੁਤ ਦਿਨ ਦਾ ਕਹੀ ਜਾਂਦਾ, ਲਾਉਂਦਾ ਹੈ ਨਹੀਂ।
ਯਾਰ ਤੂੰ ਨਹੀਂ ਆਈ ਜਾਂਦਾ ਹੈਗਾ।
ਲੈ, ਕੱਦੂ ਤਾਂ ਆਪ ਤੇ ਨਹੀਂ ਹੋਇਆ।
ਹਾਂ।
ਡੱਬੀ ਆ?
26 ਕਾਹਨੂੰ ਇੱਕ ਹੋਰੇ ਵੈਰਾਈਟੀ ਆ, ਕਿਹੜੀ ਆ ਪਤਾ ਨਹੀਂ।
ਕਿਹੜੀ?
ਉਹ ਕਿਹੜੀ ਵੈਰਾਈਟੀ ਆ ਉਹ?
26 ਉਹ ਹੈ।
26 ਕਾਹਨੂੰ ਆ, ਦੂਈ ਆ ਉਹ।
ਕਿਹੜੀ ਹੈ?
77 ਆ।
ਉਹ 26 ਉਹ ਰੱਬੀ ਦੀ ਭੈਣ ਆ ਉਹ।
777 ਆ।
26 ਦੀ ਭੈਣ ਆ ਉਹ।
26 ਦੀ ਭੈਣ ਦੱਸੀ ਜਾਂਦਾ ਉਹਨੂੰ, ਦੱਸ।
ਇਹ ਕਹਿੰਦਾ 1509 ਬਾਸਮਤੀ ਇੱਕੋ ਆ, ਉਹੀ।
ਹਾਂ, ਉਹੀ ਕੰਮ ਆ।
ਚੌਲ ਦੀ ਫਰਕ ਆ, ਹੈ ਤਾਂ ਜੀਰੀ ਓ ਆ ਕੇ।
ਹੈ ਤਾਂ ਜੀਰੀ ਆ।
ਪਿੱਛੇ ਨਾ ਇਹ ਬੜਾ ਬਾਸਮਤੀ ਲਿਫਾਫੇ ਪਾ ਕੇ ਦੇਤਾ ਤੂੰ, ਉਹ ਮੋਟਾ ਚਾਵਲ ਤੁਸੀਂ ਬਾਸਮਤੀ ਦਿੱਤੀ ਜਾਣੀ।
ਲੈ, ਦੱਸ ਐਂ ਕਹਿੰਦਾ ਜਿਹੜਾ ਅਸੀਂ ਕਦੇ ਚੌਲ ਹੀ ਨਹੀਂ ਦੇਖੇ।
ਇਹਦਾ ਐਂ ਸਮਝਦਾ ਵੀ ਅਸੀਂ ਕੋਰੇ ਕਪਾਹ ਬੀਜਦੇ ਆ, ਦੇਖੋ ਐ।
ਗੱਲਾਂ ਸੁਣ ਲੈ ਇਹਦੀਆਂ। ਇਹਨੂੰ ਅੰਬੀਆਂ ਖਿਲਾਓ ਪੰਜ ਚਾਰ ਲਿਆ ਕੇ ਯਾਰ।
ਅੰਬੀਆਂ ਉਹਦੇ ਮੋਟੀਆਂ ਮੋਟੀਆਂ ਚੂਪਣੀਆਂ।
ਜਾਮਣਾ। ਜਾਮਣਾ ਵੀ ਨਹੀਂ ਖਾਣੀਆਂ, ਉਹ ਕਿੰਨੇ ਸਪੈਸ਼ਲ ਆਉਂਦਾ।
ਅੱਧਾ ਘੰਟਾ ਕੋ ਦੇਖੀ ਤਾਂ ਤੂੰ ਉੱਪਰ ਨੂੰ ਜਾਂਦਾ।
ਜਾਮਣ ਥੋੜੀ ਉੱਚੀ ਹੈ, ਜਾਮਣ ਤਾਂ ਖਾਣੀ ਸੀ ਮੈਂ, ਉੱਚੀ ਬਹੁਤ।
ਆਹ ਤਾਂ ਹੈਗੀ ਆ, ਪੱਲੀ ਹੈਗੀ ਆ, ਤਾਂ ਪੱਲੀ ਖੋਲ ਲੈਂਦੇ ਆ।
ਪੱਲੀ ਕਿਹਦੇ ਗਿਰਨੀ ਆ?
ਜਾਮਣ ਖਾਣੀ ਆ?
ਲੈ।
ਉਹਨੇ ਨਹੀਂ ਖਾਣੀ, ਉਹਦੇ ਥੋੜੇ ਮੱਛਰ ਲੱਗ ਮਰ ਜਾਣਾ ਉਹਨੇ।
ਉਹਨੂੰ ਆਪਣਾ ਫਿਕਰ ਪਿਆ ਵੀ ਘਰਾਂ ਜਾ ਕੇ ਮੇਰੇ ਕਿਆ ਬੀਤਣੀ ਆ। ਜੱਦਾ ਦਾ ਕੱਦੂ ਚ ਲਿਬੜਦਾ ਉਹ।
ਨਹਾਉਣਾ ਆਉਣਾ ਦੁਬਾਰਾ ਫੇਰ ਨਹਾਉਣਾ ਪੈਣਾ, ਤੀਜੀ ਚੌਥੀ ਵਾਰ ਨਹਾਉਣਾ ਪੈਣਾ।
ਚਲਾ ਦੇ।
ਨਾ ਉੱਥੇ ਨਹਾ ਕੇ ਆਇਆ ਐ ਤਾਂ ਹੁਣ ਫੇਰ ਲੜ ਤਾਂ ਹੈਗੀ ਆ।
ਨਹਾ ਲੈਂਦਾ।
ਘਰਾਂ ਜਾ ਕੇ ਅਸਲ ਚ ਨਹਾ ਹੋਣਾ ਹੁਣ।
ਆਹ ਅੰਬ ਪੱਟਿਆ ਦਾ ਅੱਧਾ ਹਨਾ।
ਹਾਂ।
ਅੰਬ ਦਾ ਹੁਣ ਵੀ ਬਹੁਤ ਲੱਗਿਆ।
ਬਹੁਤ ਬੜਾ ਅੰਬ ਦਾ ਇਹ ਤਾਂ।
ਇਹਦੀ ਅੰਬੀ ਵੀ ਇੱਕ ਨੰਬਰ।
ਹਾਂ, ਅੰਬ ਵੀ ਬਹੁਤ ਸਵਾਦ ਹੈ ਜੀ।
ਅਸੀਂ ਕਿਆ ਸਵਾਦ ਦੱਸੇ ਜਾਊ, ਖਿਲਾਉਂਗੇ ਸਾਨੂੰ ਤਾਂ ਹੀ ਦੱਸੂਗੇ।
ਉਹ ਲਿਆ ਦੋ ਅੰਬੀ, ਕਹੀ ਤਾਂ ਜਾਂਦਾ ਇਹਨਾਂ ਨੂੰ, ਜਾਂ ਲਿਆਓ ਚੱਕ ਕੇ।
ਖਿਲਾਉਂਗੇ ਤਾਂ ਹੀ ਦੱਸੂਗੇ।
ਢਿੱਲੋਂ ਲਿਆ ਅੰਬੀਆਂ ਇਹਨੂੰ।
ਹੈਂ?
ਇਹਨੂੰ ਅੰਬੀ ਖਿਲਾ।
ਚੂਪ ਕੇ ਦੇਖੋ, ਪਰਾਂ ਤੇ ਲਿਆਂਦਾ।
ਆਹ ਨਹੀਂ ਹੈਗੀ ਉਹ।
ਆਹੀ ਆ, ਆਹੀ ਆ, ਉਹ
ਉਹ ਤਾਂ ਹੀ ਇਹਨਾਂ ਨੇ ਬਾਈ ਦਿੱਤੀ ਆ ਵੀ ਸਾਡੇ ਕਿਤੇ ਘਰ ਨੂੰ ਨਾ ਮੰਗਾ ਹੈ।
ਨਹੀਂ, ਆਹ ਵੈਰਾਈਟੀ ਉੱਧਰ ਹੈ, ਇੱਧਰ
ਦਿੱਤੀ ਨਾ ਆਹ ਵਾਲੀ ਸੁੱਕੀ ਅੰਬੀ। ਕਿਤੇ ਕਹਿੰਦੇ ਘਰ ਨੂੰ ਫੜਾਇਆ ਝੋਲਾ ਕੱਲ੍ਹ ਨੂੰ।
ਚੂਪ ਕੇ ਤਾਂ ਦੇਖ, ਕਹਿੰਦੀ ਕੀ ਆ, ਫੇਰ ਕਹੀਂ ਜੇ ਮਾੜੀ ਹੋਈ। ਹੈਂ? ਅੰਬ ਸਾਰੇ ਹੀ ਵਧੀਆ ਯਾਰ, ਕੋਈ ਅੰਬ ਨਹੀਂ ਮਾੜਾ ਹੈਗਾ। ਇੱਕ ਇਹਨੂੰ ਆਹ ਏ, ਇੱਕ ਥੋੜਾ ਜਿਹਾ ਡਾਊਨ, ਇੱਕ ਉਹ ਏ।
ਨਹੀਂ, ਲੇਟ ਪੱਕਾ ਹੈ ਜੀ।
ਹਾਂ, ਇਹ ਹਾਲੇ ਦੋ ਅੰਬ ਥੋੜੇ ਜਿਹੇ ਡਾਊਨ ਆ, ਬਾਕੀ ਸਾਰੇ ਅੰਬ ਆ। ਇਹਨੂੰ ਤਾਂ ਇਹ ਬਾਪੂ ਐ ਤਾਂ ਇਹਨੂੰ ਵੀ ਨਹੀਂ ਛੱਡਦੇ।
ਇਹ ਜੱਦੇ ਨੇ ਦੱਸਿਆ ਸਾਡੇ ਵੀ ਅੰਬੀਆਂ ਪੱਕਣ ਲੱਗ ਗਈਆਂ। ਆਹ ਤਾਂ ਕੁਦਰਤੀ ਮੈਂ ਆ ਗਿਆ।
ਬਚਾਓ ਕਰਦਾ।
ਹੁਣ ਦੁਪਹਿਰ ਨੂੰ ਰੋਜ਼ ਆ ਜਾਏਗਾ ਇਹਨਾਂ ਮੈਂ।
ਉਹ ਸੈਨਾ ਤਾਂ ਦੇਖ ਕਿੰਨੀ ਰੱਖੀ ਵੀ ਅਸੀਂ।
ਸਿਕਿਉਰਿਟੀ ਗਾਰਡ ਲੈ ਜਾ ਆਪਣੇ ਪਿੱਛੇ ਦੇ ਡਾਕਾ ਮਾਰ।
ਸੈਨਾ ਮੇਰੀ, ਮੇਰੇ ਕਿਸੇ ਨੇ ਨਹੀਂ ਕਹਿਣੀ।
ਐਂ ਕਰੀ, ਉਹ ਮਿੱਠੂ, ਇਹਨਾਂ ਸਾਰਿਆਂ ਨੂੰ ਅੰਬ ਚੜਾ ਦੀ, ਉਹ ਦੇਖ ਉੱਪਰ।
ਉਹ ਡੂਮਣਾ ਲੱਗਿਆ।
ਬਹੁਤ ਬੜਾ ਉਹ ਦੇਖ। ਪਰਸੋਂ ਚੌਥੇ ਜਾ ਕੇ ਲੱਗ ਗਿਆ, ਕਹਿੰਦਾ, "ਸਰਦਾਰ ਜੀ, ਮੱਖੀਆਂ ਬਹੁਤ ਲੜਦੀਆਂ।" ਲੈ ਕੇ ਭਈਆ ਕਹਿੰਦਾ ਲਾਂਗਰੀ।
ਉਹਦਾ ਪਰਾਂ ਤਾਂ ਉੱਥੇ ਕੰਮ ਉੱਥੇ।
ਉੱਧਰ ਹੈਗੇ ਚਾਰ ਅੰਬ, ਉਹਦੀਆਂ ਹੀ ਆ ਇਹ।
ਉਹ ਉਹਦਾ ਕਹਾਂ ਜਾ ਕੇ।
ਹਾਂ,
ਜਿਹੜੇ ਪੇ ਦੱਲੀ ਨੇ ਸ਼ੀਰਾ ਫੜਾਇਆ ਤਾਂ ਚੋਰੀ ਕਰਦਾ। ਸ਼ੀਰਾ ਤੜਕੇ ਨੂੰ ਅੰਬੀਆਂ ਤੋੜੇ। ਦੱਲੀ ਨੇ ਛਾਪਾ ਮਰਾਤਾ ਬਾਬੂ ਜੀ ਤੇ। ਕਹਿੰਦਾ, "ਆ ਜਾਓ ਜੀ ਬਾਬੂ ਜੀ, ਅੰਬੀਆਂ ਤੋੜਨ ਲੱਗਿਆ ਵਾ।"
ਗਰਮੀ ਕਿੰਨੀ ਆ ਗਈ ਹੋ ਗਈ ਫੇਰ।
ਗਰਮੀ ਯਾਰ, ਮੀਂਹ ਪਿਆ ਨਹੀਂ, ਦੇਖ ਲਾ, ਉਹ ਦੱਸਿਆ ਵਾ ਰੈੱਡ ਅਲਰਟ ਤਾਂ, ਇੰਨਾ ਮੀਂਹ ਪਿਆ ਹੈ ਨਹੀਂ।
ਮੇਰੇ ਤਾਂ ਬਹੁਤ ਮੈਂ ਇੱਥੇ ਮੀਂਹ ਆਊਗਾ।
ਹਾਂ, ਆਇਆ ਹੈ ਨਹੀਂ।
ਦਾ ਡੱਕਾ ਨਹੀਂ ਪਿਆ।
ਬੱਦਲ ਜੀ ਆ ਕੇ ਲੰਘ ਗਿਆ।
ਆਇਆ ਆਪਣੇ ਨਾਲ ਚਮਕੌਰ ਜ਼ਿਆਦਾ ਹੈ।
ਹਾਂ, ਜ਼ਿਆਦਾ ਹੀ।
ਹਾਂ, ਚਮਕੌਰ ਸਵੇਰੇ ਉਹ ਲਾਈਵ ਹੋਇਆ ਵਾ ਤਾਂ ਪੱਤਰਕਾਰ, ਉੱਥੇ ਜ਼ਿਆਦਾ ਦਾ।
ਹਾਂ, ਮੋਰਿੰਡੇ ਤੱਕ ਮੀਂਹ ਪਉਣਾ।
ਆਪਣੇ ਨਹੀਂ ਹੈਗਾ। ਹਾਂ, ਚੱਲ ਕੋਈ ਨਹੀਂ, ਫੇਰ ਵੀ ਠੀਕ ਆ, ਜਿਹੜਾ ਪੈ ਗਿਆ ਵਧੀਆ, ਮੌਸਮ ਠੰਡਾ ਰਹੇ ਬਸ।
ਆ ਜਾਣਾ ਮੀਂਹ ਤੇ ਫੇਰ ਪੱਟ ਫੇਰ ਹੋ। ਤੜਕੇ ਜੀ ਨਹੀਂ ਆਊਗਾ ਜੇ ਆਇਆ ਹੁਣ।